ਆਪਾਂ ਦੇਖ ਰਹੇ ਹਾਂ ਕਰੋਂਦਾ। ਪੇਟ ਦੀ ਪ੍ਰੋਬਲਮ ਹੈ ਕਿਸੇ ਨੂੰ ਤਾਂ ਅਲੱਗ-ਅਲੱਗ ਵੈਰਾਈਟੀ ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ ਤੇ ਚੈਰੀ ਦਾ ਮੁਰੱਬਾ ਬੋਲ ਕੇ ਲੈ ਕੇ ਆਉਣੇ ਆਪਾਂ ਮਾਰਕੀਟ 'ਚੋਂ। ਕਿਸੇ ਨੂੰ ਸ਼ੂਗਰ ਹੈ ਤਾਂ ਵੀ ਇਸ ਦੇ ਲਈ ਆਪਾਂ ਵਰਤ ਸਕਦੇ ਹਾਂ। ਬਿਲਕੁਲ ਬੇਰ ਦੀ ਤਰ੍ਹਾਂ, ਚੈਰੀ ਦੀ ਤਰ੍ਹਾਂ ਹੁੰਦਾ, ਤਾਂ ਕਰਕੇ ਇਹਨੂੰ ਚੈਰੀ ਦਾ ਮੁਰੱਬਾ ਹੀ ਬੋਲ ਦਿੰਦੇ ਆ, ਪਰ ਐਕਚੁਅਲ 'ਚ ਇਹਦਾ ਨਾਮ ਕਰੋਂਦਾ ਹੁੰਦਾ। ਲੱਗਦੇ ਆ ਇਹਦੇ ਉੱਪਰ ਰੈੱਡ ਤੇ ਪਿੰਕ, ਬਹੁਤ ਵਧੀਆ ਹੁੰਦਾ ਹੈਗਾ। ਆਹ ਦੇਖੋ, ਕੁਛ ਖਰਾਬ ਹੋਏ ਪਏ ਆ, ਕੁਛ ਲੱਗੀ ਜਾਂਦੇ ਹੈਗੇ। ਇਹਨਾਂ ਚਟਨੀ ਵੀ ਬਣਾਈ ਜਾ ਸਕਦੀ ਹੈਗੀ। ਆਹ ਦੇਖੋ, ਲੱਗੇ ਹੋਏ ਆ ਕਰੋਂਦੇ। ਆਹ ਕਰੋਂਦੇ ਦਾ ਜਿਹਨੇ ਪੇੜ ਨਹੀਂ ਦੇਖਿਆ ਤੇ ਉਹ ਪੇੜ ਹੈ ਜਿਹੜਾ ਦੇਖ ਸਕਦਾ ਹੈਗਾ ਕਰੋਂਦਾ। ਕਰੋਂਦੇ ਦੇ ਜਿਹੜੇ ਪੇੜ ਹੈਗੇ ਆ, ਬਹੁਤੇ ਵੱਡੇ ਨਹੀਂ ਹੁੰਦੇਗੇ, ਛੋਟੇ ਹੁੰਦੇ ਹੈਗੇ। ਟੀਵੀ ਦੇ ਉੱਪਰ ਨਾਮ ਸੁਣਿਆ ਸੀ ਅਮਰਪਾਲੀ, ਤੇ ਤੁਸੀਂ ਦੇਖ ਲਓ ਬਈ ਇਹ ਹੈਗੀ ਅਮਰਪਾਲੀ। ਅਮਰਪਾਲੀ ਇੱਕ ਫਰੂਟ ਹੁੰਦਾ ਹੈਗਾ ਤੇ ਜਦੋਂ ਫਰੂਟ ਲੱਗੂਗਾ ਉਦੋਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਦਾ, ਕਿਉਂਕਿ ਮੈਂ ਤਾਂ ਦੇਖਿਆ ਹੀ ਨਹੀਂ ਅੱਜ ਤੱਕ। ਪਿੱਛੇ ਇਹਦੇ ਕਰੋਂਦਾ ਹੀ ਲੱਗਿਆ ਹੋਇਆ ਹੈਗਾ। ਸਾਰੇ ਤਰ੍ਹਾਂ ਦੇ ਬਈ ਜੇ ਕੋਈ ਖੇਤ 'ਚ ਰਹਿੰਦਾ ਫਲ ਲਾ ਲਓ।